ਇਸ ਨੌਜਵਾਨ ਭੁੱਖੇ ਸ਼ੇਰ ਦੀ ਆ ਕਹਿੰਦੇ ਭੁੱਖੇ ਸ਼ੇਰ ਹੈ।
ਦੀ ਨਹੀਂ ਪੈੜ ਕਦੇ
ਪਾਸੇ ਪਾਸੇ ਉੱਡ ਜੋ, ਲਾਂਭੇ ਹਟ ਜੋ, ਆ ਸ਼ੇਰਾਂ ਦੀ ਜਾਫ ਲੈਣਾ ਹੈ। ਇੱਕ ਪਾਸੇ ਏਕਮ ਪ੍ਰਤਾਪਰੀਆ, ਦੂਸਰੇ ਪਾਸੇ ਲਵ ਮਾਲੀਏ ਵਾਲਾ ਕਾਕਾ ਅੰਮੀ ਸ਼ਾਹ ਵਾਲਾ ਕਬੱਡੀ ਪਾ ਰਿਹਾ ਹੈ ਤੇ ਏਕਮ ਟਰਾਈਆਂ ਕਰਦਾ, ਹੰਦਿਆਂ ਲਾਗੇ ਕੋਸ਼ਿਸ਼ਾਂ ਕਰਦਾ ਹੈ, ਪਰ ਵੇਖਦੇ ਆ ਕਬੱਡੀ ਦਾ ਜਾਮਾ।
ਚਿੱਠੀ ਲਿਖੀ ਔਰ ਉਹ ਚਿੱਠੀ ਪਹੁੰਚ ਨਹੀਂ ਸਕੀ ਲਾਹੌਰ ਦਰਬਾਰ ਦੇ ਵਿੱਚ। ਜੰਗ ਹੋਇਆ ਸਭਰਾਵਾਂ ਦੇ ਵਿੱਚ। ਸ਼ਹੀਦ ਭਾਈ ਸ਼ਾਮ ਸਿੰਘ ਦਾ ਇਤਿਹਾਸ ਹੈ ਔਰ ਸ਼ਹੀਦ ਭਾਈ ਸ਼ਾਮ ਸਿੰਘ ਦਾ ਇਤਿਹਾਸ ਸਦਾ ਅਮਰ ਰਹੂਗਾ। ਇੱਕ ਪਾਸੇ ਸੰਧੂਆਂ ਦਾ ਪੁੱਤ ਬਲਬੀਰ ਸਿਉਂ ਦਾ ਪੁੱਤ ਗੋਲਾ ਕਰਦਾ ਕਮਾਲ, ਸੰਧਵਾਂ ਵਾਲਾ ਗੋਲਾ।
ਸੱਚੇ ਪਾਤਸ਼ਾਹ ਮਿਹਰ ਕਰੇ। ਐ ਸਾਨਾਂ ਦਾ ਭੇੜ ਹੋਇਆ, ਰੇਡਰ ਹਲਕੀ ਜੀ ਸੱਟ ਮਹਿਸੂਸ ਕਰ ਰਿਹਾ ਹੈ, ਪਰ ਠੀਕ ਵੀ ਜਾਫ ਲੈਣ ਦੇ ਵਿੱਚ ਆ ਜੇ, ਜੱਫੇ ਲਾਵੇ, ਦਿਲ ਲੁੱਟੇ ਸੰਗਤਾਂ ਦਾ। ਐ ਪੰਜਾਬੀ ਦਿਲ ਲੁੱਟਣ ਦੇ ਸ਼ਕੀਨ। ਇੱਧਰ ਲਵ ਮਾਲੀਏ ਵਾਲਾ ਤੇ ਜੂਲੀ ਪਲਪਰੀਆਂ ਵਾਲਾ ਖੜਕਾ ਦੜਕਾ ਖੁੱਚ ਪੱਟੀ ਹੈ, ਕੰਚੀ ਜੜਤੀ ਹੈ। ਇਹ ਹੈ ਲਵ ਮਾਲੀਏ ਵਾਲਾ, ਜਿਹਨੂੰ ਮਾਣ ਸਨਮਾਨ ਦੇ ਵਿੱਚ ਕਾਲੀ ਕਾਰ ਵਰਨਾ ਮਿਲੀ ਹੈ। ਓਏ ਗੋਪੀ ਫਰੰਦੀਪੁਰੀਏ ਨੇ ਵੀ ਕਹਿੰਦੇ ਸ਼ਿਵਾ ਵੇਖ ਟੀ-ਸ਼ਰਟ ਲਾ ਲਈ ਹੈ। ਪਿੰਦਾ ਜੀ ਮਾਝੇ ਵਾਲੇ ਕਹਿੰਦੇ ਨੇ ਬੁਸਟਰ ਲਾ ਲਈ ਹੈ। ਟੀ-ਸ਼ਰਟ ਪਿੰਡੇ ਤੋਂ ਦੂਰ ਕਰਤੀ ਤੇ ਆ ਵੀ ਚੇਲਾ ਆਪਣੇ ਰੰਗਾਂ 'ਚ ਆ ਗਿਆ।
ਬੱਲੇ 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 ਬੱਲੇ। ਓ ਤਲਵੰਡੀ ਵਾਲਿਓ ਮਾਰ ਲੋ ਤਾੜੀਆਂ।
ਓਏ talwandi virk ਵਾਲਿਓ ਲਾ ਦੋ ਲਲਕਾਰਾ। ਠਾ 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 ਏਕਮ ਨੇ ਕਹਿੰਦੇ ਮੇਲਾ ਲੁੱਟਦਾ। ਓਏ ਪ੍ਰੀਤ ਏਕਮ ਨੇ ਬਹਿ ਜਾ ਬਹਿ ਜਾ ਕਰਵਾਤੀ। ਹਾਂ ਫੇਰ ਆ ਗਿਆ ਸਤਾਈ ਸਤੰਬਰ ਨੂੰ ਜ਼ਿਲ੍ਹੇ ਅੰਮ੍ਰਿਤਸਰ ਦਾ ਸਠਿਆਲੇ ਦੇ ਲਾਗੇ ਬੁੱਟਰਾਂ ਦੇ ਲਾਗੇ ਗੱਗੜ ਭਾਣੇ ਓਏ ਬੈਸਟਾਂ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ। ਗੱਲ ਲੱਗਣੀ ਉੱਥੇ ਪੂਰੀ ਟਿਕਾਣੇ ਜਿੱਥੇ ਵੱਡੇ ਵੱਡੇ ਮੱਲ ਹੈ ਆਣੇ ਇਲਾਕੇ ਦਾ, ਨਾਗੀਆਣਾ ਸਾਹਿਬ ਦੇ ਇਲਾਕੇ ਦਾ। ਜੇਕਰ ਕਠਿਆਲ ਦੋ ਹਜ਼ਾਰ ਰੁਪਇਆ ਰਾਹੁਲ ਜੋਰਾਵਰ ਸਿੰਘ ਤੇ ਬੱਬਾ ਦੋ ਹਜ਼ਾਰ ਰੁਪਇਆ ਜਿਹੜਾ ਹੈ ਬੱਲੇ ਕਠਿਆਲੇ ਦਾ ਮਾਣ ਤਾਣ ਕਰ ਰਹੇ ਹੈ। ਲੱਡੇ ਦੀ ਕਬੱਡੀ,
ਬੱਲੇ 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 ਬੱਲੇ। ਇੱਥੇ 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 ਇੱਥੇ।
ਆਏ ਹਾਏ ਓਏ ਮਾਲੀਏ ਵਾਲਿਆ, ਓ ਸੇਖਵਾਂ ਵਾਲਿਆ ਮੇਲਾ ਗੂੰਜਣ ਲਾਤਾ ਜੱਟਾ। ਓ ਸੇਖਵਾਂ ਵਾਲੇ ਲਵ ਸਿਆਂ ਤੂੰ ਸਿੱਖੀ ਸਰੂਪ ਦੇ ਵਿੱਚ ਖੇਡਦਾ ਹੈ। ਸ਼ਾਲੂ ਨੜਾਲੀਆ ਸਾਡੀ ਜ਼ਿੰਦਗੀ ਦਾ ਮਾਣ ਹੈ। ਯਾਦਾਂ ਨੇ ਸਵਰਗੀ ਮੰਨੂ ਮਨਸਾਣਿਆਂ ਵਾਲੇ ਦੀਆਂ। ਮਹਾਨ ਜਾਫੀ ਬਣਿਆ ਮੇਰੇ ਵੀਰੋ ਮੰਨੂ, ਪਰ ਸਾਡੇ ਕੋਲ ਵਿਛੜ ਗਿਆ, ਸਾਨੂੰ ਯਾਦ ਆਉਂਦੀ ਰਹੇਗੀ। ਇਧਰਲੇ ਪਾਸੇ ਅੱਜੀ ਉਪਲਾਂ ਵਾਲੇ ਨੇ ਚੱਕ ਕੇ ਬਾਹਰ ਕੱਢ ਦਿੱਤਾ ਹੈ। ਆਹ ਮੁੰਡੇ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ ਕਿ ਸਾਨੂੰ ਧੱਕਿਆਂ ਦੀ ਹਿੱਕ।